हम लोग पनेरी पटली जाना था उधर कुछ दूर एक घंटा पौने घंटा सफर है गाला हम लोग जा रहे थे पीछे से वो ऐसे गाड़ी आया और उसे पीछे से धक्का मार दिया धक्का पीछे से कौन सा गाड़ी ऐसे ऐसा ही गाड़ी था ऐसा गाड़ी बड़ा गाड़ी था बड़ा गाड़ी था और आप लोग किस में थे हम लोग टेम्पू में थे मतलब छोटा सिटी कितने बंदे थे उसमें थे हम लोग पंद्रह सोलह सोलह बंदे से अभी कैसे बंदे अभी सभी को तो जख्मी हुआ है फिलहाल एक तो चला गया दो को तो फिर बाहर ले गया बाकी सब हल्का फलका है कौन से गांव से, से जा रहे थे यही सजो मजरासी कहा जा रहे थे सजो मजरा पौने घंटा लगता है जाने में मेन रोड टब के इधर तीन जाना पड़ता था आठ दस किलोमीटर वही किस चीज का ਹੀ ਯਹੀ ਇਸਮਰਾਨਾ ਹਸਪੀਟਲ ਮੇ ਆ ਬੱਤੀ ਬੰਦੇ ਗਿਆ ਥਾ ਪਤਾ ਨਹੀਂ ਕਿਹਨਾਂ ਲੈ ਗਿਆ ਸਮਰਾਨਾ ਲੈ ਕੇ ਆ ਗਿਆ ਦੋ ਦੋ ਤਿੰਨ ਕੋ ਤਿੰਨ ਕੋ ਲੈ ਗਿਆ ਹਾਂ ਇਹ ਦੋ ਚੋ ਕੀ ਆ ਮੈਂ ਨਾ ਡਾਕਟਰ ਮਨਦੀਪ ਇੱਕ ਟ੍ਰੇਟ ਕੇਸ ਆ ਇੱਕ ਇੱਕ ਬੰਦੇ ਸਰ ਪਹਿਲਾਂ ਸਾਡੇ ਕੋਲ ਚਾਰ ਪੇਸ਼ੈਂਟ ਆਏ ਹੀ ਐ 7:00 ਵਜੇ ਤੇ ਉਹਨਾਂ ਚੋਂ ਅਸੀਂ ਤਿੰਨ ਬੰਦੇ ਜਿਹੜੇ ਰੈਫਰ ਕੀਤੇ ਆ ਸੋ ਜਾਨਾ ਦੇ ਸਿਵियर ਹੈਡ ਇੰਜਰੀ ਸੀ ਇੱਕ ਦੇ ਐਬਡੋਮਨਲ ਇੰਜਰੀ ਸਰ ਹੁਣਾ ਤਿੰਨ ਪੇਸ਼ੈਂਟ ਨੇ ਸਾਡੇ ਕੋਲੇ ਤੇ ਉਹ ਸਭ ਸਟੇਬਲ ਸਰ ਟੋਟਲ ਦਾ ਨਹੀਂ ਪਤਾ ਸਾਡੇ ਕੋਲ 7 ਜਾਣੇ ਅਜੇ ਤੱਕ ਹੁਣ ਤੱਕ ਆਏ ਨੇ ਅੱਜ ਜਿਹੜੇ ਉਰੀਆ ਨੇ ਹਾਂਜੀ ਹੋਣ ਵਾਲੇ ਠੀਕ ਨੇ ਉਹਨਾਂ ਨੂੰ ਅਸੀਂ ਫਦਰ ਆਪਸਟੈਸ ਕੋਲੇ ਟਰੀਟਮੈਂਟ ਲਈ ਭੇਜ ਇੱਕ ਪੇਸ਼ੈਂਟ ਆਪਰ ਰੋਹਿਤ ਜਿਹੜਾ ਰੈਫਰ ਆਊਟ ਕੀਤਾ ਸੀ ਉਹ ਦੀ ਜਾਂਦੇ ਉਹਨਾਂ ਦੀ ਟੈਸਟ ਹੋ ਗਈ ਤੇ ਅੈਂਪਲੈਕਸ ਪਾਸਿਲੇ ਇਹ ਨਾਲ ਵਸਿੰਦੇ ਸਰਬੋਹਿਤ ਪੇਸ਼ੈਂਟਾਂ ਤੇ 25 ਸਾਲ ਉਮਰ ਦੇ